ਬਾਈ ਚਾਰ ਦੰਦ ਝੋਟੀ ਆ ਬਾਈ ਕਹਿੰਦਾ ਮੂੰਹੋਂ ਚੌਗੀ ਹੈ। ਬਾਕੀ ਸਿੰਗ ਸੁੰਗ ਬਾਹਲਾ ਚੰਗਾ ਹੈ, ਕੱਦ ਕਾਠ ਬਾਹਲਾ ਝੋਟੀ ਦਾ, ਮੈਂ ਦੇਖਣ ਨੂੰ ਐਂ ਲੱਗਦਾ ਜਿਵੇਂ ਦੂਜੇ ਤੀਜੇ ਸੂਏ ਦੀ ਝੋਟੀ ਹੋਵੇ। ਬਾਕੀ ਹਵਾਨਾ ਹਵੂਨਾ ਦਿਖਾ ਦੀ ਬਾਈ ਨੇੜੇ ਤੋਂ, ਪੁੱਛਦੇ ਆਂ ਜੀ ਅਗਲੀ ਗੱਲਬਾਤ ਬਾਈ ਨੂੰ ਫਿਰ ਕੀ ਡਿਟੇਲ ਆ ਝੋਟੀ ਦੀ। ਮੋੜ ਲਓ ਜੀ, ਮੋੜ ਲਓ ਬਸ। ਬਾਕੀ ਤਾਜੀ ਸੂਈ ਝੋਟੀ ਆ ਦੋਸਤੋ, ਦੁੱਧ ਤੇ ਆਈ ਹੋਈ ਹੈ ਬਾਈ ਦੇ ਦੱਸਣ ਮੁਤਾਬਕ। ਸਵਾਗਤ ਹੈ ਜੀ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਆਪਾਂ ਪਹੁੰਚੇ ਪਿੰਡ ਡੱਲਾ, ਜਿਹਨੂੰ ਕਿ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਰਹਿ ਜਾਂਦਾ ਹੈ। ਅੱਜ ਦੀ ਵੀਡੀਓ 'ਚ ਦੋਸਤੋ ਤਿੰਨ ਝੋਟੀਆਂ ਲੈ ਕੇ ਆਇਆ ਤੁਹਾਡੇ ਵਾਸਤੇ। ਇੱਕ ਭਲੂਣ ਝੋਟੀ ਆ, ਤਕੜੇ ਕੱਦ ਕਾਠ ਦੀ ਹੈ, ਇੱਕ ਦੋਸਤੋ ਤੋਕੜ ਗੱਬਣਾ ਚੰਗੇ ਰਿਕਾਰਡ ਵਾਲੀ, ਤੇ ਇੱਕ ਬੱਲੀ ਝੋਟੀ ਆ ਦੋਸਤੋ ਗ੍ਰੇਡਡ ਹੈ। ਬਾਕੀ ਡਿਟੇਲ ਬਾਈ ਨੂੰ ਪੁੱਛ ਲੈਣਾ, ਇੱਕ ਵਾਰ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ। ਹੋਰ ਬਾਈ ਜੀ ਕੀ ਹਾਲ ਹੈ? ਬਾਈ ਜੀ ਨਾਮ ਦੱਸੋ ਕੀ ਹੈ ਜੀ?
ਨਾਮ ਮੇਰਾ ਭਜਨ ਸਿੰਘ ਹੈ ਜੀ।
ਭਜਨ ਸਿੰਘ।
ਹਾਂਜੀ
ਬਾਈ ਜੀ ਵਪਾਰ ਦਾ ਕੰਮ ਆ ਜਾਂ ਘਰੇਲੂ ਪਸ਼ੂ ਪਾਲਦੇ ਜੀ?
ਬਾਈ ਜੀ, ਵੈਸੇ ਤਾਂ ਵਪਾਰ ਦਾ ਕੰਮ ਨਹੀਂ ਹੈ, ਘਰੇਲੂ ਹੀ ਹੈ ਸਾਡੇ ਕੋਲ।
ਠੀਕ ਹੈ ਜੀ, ਮਤਲਬ ਕਦੇ ਕਦੇ ਚਸਕਾ ਜਿਹਾ ਲੈਂਦੇ ਹੋ।
ਕਿਤੇ ਕਿਤੇ ਹੀ ਹੁੰਦਾ, ਜਿਵੇਂ ਆ ਬੱਲੀ ਝੋਟੀ ਇਹ ਲੈ ਕੇ ਜਾਂਦੀ ਆ, ਦੂਜੀਆਂ ਘਰ ਦੀਆਂ।
ਠੀਕ ਆ। ਦੂਜਾ ਮਾਲ ਘਰ ਦਾ ਇੱਕ ਝੋਟੀ ਦੋਸਤੋ ਬਾਈ ਹੋਰੀ ਲੈ ਕੇ ਆਉਂਦੇ ਨੇ, ਮਾੜਾ ਮੋਟਾ ਲੈਂਦੇ ਨੇ ਚਸਕਾ ਕਦੇ ਕਦੇ। ਆਪਾਂ ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਲੈ ਵੀ ਆਹ ਦਿਖਾ ਦੇ ਮੁੰਡਿਆ ਝੋਟੀ। ਦੋਸਤੋ ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਬਾਕੀ ਚੜਾਈ ਚੜੂਈ ਦੇਖ ਸਕਦੇ ਹੋ ਪੁੱਠੇ ਦੀ, ਪੂਰੀ ਡਬਲ ਆ। ਮੇਰਾ ਖਿਆਲ ਹੈ ਕਿੰਨਵੇਂ ਸੂਏ ਬਾਈ ਝੋਟੀ ਆਪਣੀ?
ਇਹ ਪਹਿਲੇ ਸੂਏ ਜੀ,
ਪਹਿਲੇ ਸੂਏ ਬਾਈ। ਜਾਨਵਰ ਬਾਹਲਾ ਵੱਡਾ ਯਾਰ, ਪਹਿਲੇ ਸੂਏ ਐਂ ਲੱਗਦਾ ਦੂਜੇ ਤੀਜੇ ਸੂਏ ਦੀ ਝੋਟੀ ਹੁੰਦੀ ਹੈ।
ਚਾਰ ਦੰਦ ਆ ਵੀਰ, ਮੂੰਹ ਚੌਗੀ ਆ, ਆਪਣਾ ਮੂੰਹ ਪੱਟ ਕੇ ਦੇਖ ਲਓ।
ਲੈ ਬਾਕੀ ਖੋਲ ਕੇ ਚਲਾ ਦੋ ਜੀ ਇੱਕ ਵਾਰੀ। ਬਾਈ ਚਾਰ ਦੰਦ ਝੋਟੀ ਆ ਬਾਈ ਕਹਿੰਦਾ ਮੂੰਹੋਂ ਚੌਗੀ ਹੈ। ਬਾਕੀ ਸਿੰਗ ਸੁੰਗ ਬਾਹਲਾ ਚੰਗਾ, ਕੱਦ ਕਾਠ ਬਾਹਲਾ ਝੋਟੀ ਦਾ, ਮੈਂ ਦੇਖਣ ਨੂੰ ਐਂ ਲੱਗਦਾ ਜਿਵੇਂ ਦੂਜੇ ਤੀਜੇ ਸੂਏ ਦੀ ਝੋਟੀ ਹੋਵੇ। ਬਾਕੀ ਹਵਾਨਾ ਹਵੂਨਾ ਦਿਖਾ ਦੀ ਬਾਈ ਨੇੜੇ ਤੋਂ, ਪੁੱਛਦੇ ਆਂ ਜੀ ਅਗਲੀ ਗੱਲਬਾਤ ਬਾਈ ਨੂੰ ਫਿਰ ਕੀ ਡਿਟੇਲ ਆ ਝੋਟੀ ਦੀ। ਮੋੜ ਲਓ ਜੀ, ਮੋੜ ਲਓ ਬਸ। ਬਾਕੀ ਤਾਜੀ ਸੂਈ ਝੋਟੀ ਆ ਦੋਸਤੋ, ਦੁੱਧ ਤੇ ਆਈ ਹੋਈ ਹੈ ਬਾਈ ਦੇ ਦੱਸਣ ਮੁਤਾਬਕ ਸਾਰੀ ਗੱਲਬਾਤ। ਬਾਹਰ ਬਾਈ
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬਾਰਾਂ ਤੇਰਾਂ ਦਾ। ਬੱਚਾ ਕੀ ਆ ਬਾਈ ਇਹਦੇ ਨਾਲ?
ਕੱਟਾ ਜੀ ਇਹਦੇ ਮਗਰ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਜੀ ਪੰਦਰਾਂ ਕਿਲੋ ਦੁੱਧ ਮੇਰੇ ਕੋਲੇ ਰਹਿ ਕੇ ਕੋਈ ਵੀ ਦੋ ਟਾਈਮ ਚੋ ਸਕਦਾ।
ਚੌਦਾਂ ਚ ਪਾ ਦੋਗੇ ਬਾਈ?
ਪੰਦਰਾਂ ਚਵਾਵਾਂਗੇ ਜੀ।
ਪੰਦਰਾਂ ਦੀ ਗਾਰੰਟੀ ਆ ਬਾਈ ਕਹਿੰਦਾ, ਦੋ ਟਾਈਮ ਚਾਰ ਟਾਈਮ ਆਪਣੇ ਕੋਲ ਰਹਿ ਕੇ ਤਸੱਲੀ ਕਰ ਸਕਦੇ ਹੋ। ਬਾਕੀ ਘਰ ਦੀ ਆ ਬਾਈ ਝੋਟੀ ਆਪਣੀ ਇਹ?
ਹਾਂ ਵੀਰੇ, ਘਰ ਦੀ ਹੈ ਇਹ।
ਕਿਹੜੇ ਟੀਕੇ ਟੂਕੇ ਦੀ ਆ ਪਤਾ ਕੁਛ?
ਇਹ ਟੀਕੇ ਜਿਹੜਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਦਾਰਾ ਵਾ, ਉਹਦੀ ਕੱਟੀ ਜੀ।
ਹਾਂਜੀ ਦੋਸਤੋ ਲక్ష్ਮੀ ਡੇਅਰੀ ਫਾਰਮ ਵਾਲੇ ਦਾਰਾ ਜਿਹੜਾ ਸਾਹਣ, ਉਹ ਸਾਹਣ ਦੀ ਕੱਟੀ ਆ। ਬਾਕੀ ਰਿਕਾਰਡ ਚੰਗਾ ਦੁੱਧ ਆ ਬਾਈ, ਮਾਂ ਦਾ ਰਿਕਾਰਡ ਵੀ ਚੰਗਾ ਹੋਊ ਫਿਰ।
ਹਾਂ, ਮਾਂ ਵੀ ਵੀਰੇ ਚੰਗੀ ਹੈ।
ਅੱਛਾ ਆਪਣੇ ਘਰ ਦਾ ਹੀ ਰਵਾ ਸਾਰਾ ਹੈ।
ਹਾਂਜੀ ਹਾਂਜੀ, ਇਹ ਘਰ ਦੀ ਝੋਟੀ।
ਰੇਟ ਇਹਦਾ ਬਾਈ ਕੀ ਰਹੂ ਫਿਕਸ ਰੇਟ ਫਿਰ?
ਰੇਟ ਇਹਦਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਏ ਕਰਦੇ ਆ।
ਦੋਸਤੋ, ਇੱਕ ਲੱਖ ਸੱਠ ਹਜ਼ਾਰ ਰੁਪਇਆ ਰੇਟ ਕਰਦਾ ਬਾਈ, ਬਾਕੀ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ। ਰੇਟ ਬਾਈ ਦਾ ਹੁੰਦਾ, ਬਾਕੀ ਕਰਨੀ ਤੁਸੀਂ ਨੇ ਹੁੰਦੀ ਆ ਗੱਲਬਾਤ ਫੋਨ ਤੇ ਰੇਟ ਬਣਾ ਕੇ ਬਾਈ ਨਾਲ। ਦੋਸਤੋ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਜਾਨਵਰ ਲੈ ਲਓ। ਬਾਕੀ ਦੋ ਨੰਬਰ ਤੇ ਲੈ ਕੇ ਜਾਓ। ਆਹ ਝੋਟੀ ਵੀ ਦਿਖਾ ਦਿਓ। ਇਹ ਦੋਸਤੋ ਝੋਟੀ ਇਹ ਵੀ ਚੰਗੀ ਆ, ਪਰ ਉਹਦੇ ਕੋਲੇ ਖੜੀ ਨਾ ਥੋੜੀ ਛੋਟੀ ਲੱਗਦੀ ਆ, ਉਹਦਾ ਕੱਦ ਕਾਠ ਬਾਹਲਾ ਜ਼ਿਆਦਾ ਆ ਝੋਟੀ ਦਾ। ਬਾਕੀ ਖੋਲ ਕੇ ਚਲਾ ਦਿਓ ਜੀ ਇੱਕ ਵਾਰੀ। ਥਣ ਥੁਣ ਚੰਗਾ ਲੱਗਿਆ, ਲੇਵਾ ਲੂਵਾ ਬਾਹਲਾ ਗੱਡੀ ਖੜੀ ਆ ਨਾ, ਜਿੱਡੀ ਕਾ ਓਡਾ ਦਾ ਲੇਵਾ ਲਈ ਫਿਰਦੀ ਆ। ਇਧਰੋਂ ਦਿਖਾ ਦੀ ਥਣ ਥੁਣ ਬਾਈ ਨੇੜੇ ਦੀ। ਬਾਹ ਮੋੜ ਲਓ ਜੀ। ਦੋਸਤੋ, ਨੀਲੀ ਗ੍ਰੇਡਡ ਚ ਪੈ ਜਾਂਦੀ ਹੈ ਝੋਟੀ। ਬਾਕੀ ਪੁੱਛਦੇ ਆ ਬਾਈ ਨੂੰ, ਲੇਵਾ ਲੂਵਾ ਚੰਗਾ, ਥਣ ਥੁਣ ਚੰਗਾ ਲੱਗਿਆ, ਮੇਰਾ ਖਿਆਲ ਹੈ ਚੰਗੇ ਦੁੱਧ ਵਾਲੀ ਝੋਟੀ ਹੈ। ਬਾਕੀ ਦੱਸੂਗਾ ਬਾਈ ਕੀ ਗੱਲਬਾਤ ਹੈ ਇਹਦੀ। ਬਾਈ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਆਦੇ ਬੱਚਾ ਕਿਹੜਾ ਪੰਦਰਾਂ ਦਿਨ ਹੋ ਗਏ ਜੀ।
ਬੱਚਾ ਕੀ ਹੈ ਨਾਲ ਇਹਦੇ ਬਾਈ?
ਕੱਟਾ ਹੀ ਇਹਦੇ ਆ ਜੀ।
ਦੁੱਧ ਕਿੰਨਾ ਕੁ ਹੋਊਗਾ ਇਸ ਟਾਈਮ?
ਦੁੱਧ ਇਸ ਲਈ ਤੇਰਾਂ ਕਿਲੋ ਤਿਆਰ ਹੈ ਜੀ।
ਤੇਰਾਂ ਕਿਲੋ ਤਿਆਰ ਹੈ। ਝੋਟੀ ਛੋਟੀ ਜੀ ਲੱਗਦੀ ਯਾਰ, ਦੁੱਧ ਬੜਾ ਦੱਸੀ ਜਾਂਦਾ ਬਾਈ।
ਬਸ ਮਿਣ ਕੇ ਇਹਦਾ ਜਿਹੜਾ ਸਾਹਮਣੇ ਆਇਆ ਨਾ ਜੀ, ਚੋ ਕੇ ਲਓ।
ਅੱਛਾ ਯਾਰ,
ਮੇਰੇ ਕਹਿਣ ਨਾਲ ਕੀ ਆਉਣਾ, ਤੁਸੀਂ ਦੋ ਟਾਈਮ ਚੋਵੋ ਇੱਧਰ ਜੀ।
ਠੀਕ ਹੈ। ਰੇਟ ਬਾਈ ਇਹਦਾ
ਰੇਟ ਇਹ ਬਾਈ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਫਿਕਸ ਰੇਟ ਆ।
ਫਿਕਸ ਰੇਟ ਹੈ, ਮੌਕੇ ਤੇ ਹੋ ਜੂ ਮਾਨਤਾਨ।
ਬਸ ਮਾੜਾ ਮੋਟਾ ਹੀ ਇਹਦੇ ਜੀ।
ਅੱਛਾ ਜੀ।
ਹਾਂਜੀ।
ਬਾਕੀ ਤਿੰਨ ਨੰਬਰ ਵਾਲੀ ਕਿਵੇਂ ਆ ਬਾਈ? ਆਹ ਝੋਟੀ ਤੋਕੜ ਗੱਭਣਾ ਇਹ?
ਇਹ ਗੱਬਣ ਤੋਕੜਾ ਜੀ।
ਇਹ ਕਿੰਨੇ ਚਿਰ ਦੀ ਗੱਭਣਾ ਬਾਈ?
ਇਹ ਦੋ ਮਹੀਨੇ ਦੀ ਆ, ਚੈੱਕ ਕਰਾਈ ਹੈ।
ਚੈੱਕ ਪਾਸ ਹੈ।
ਹਾਂਜੀ।
ਦੁੱਧ ਕਿੰਨਾ ਕਾ ਬਾਈ ਹੁਣ ਇਹ ਥੱਲੇ ਤਿਆਰੀ ਦਾ?
ਦੁੱਧ ਦੇ ਥੱਲੇ ਨੌ ਕਿਲੋ ਆ ਬਾਈ ਸਹੀ।
ਮੱਝ ਇਹ ਵੀ ਘਰ ਦੀ ਆ ਬਾਈ?
ਬਾਈ ਹਾਂ, ਇਹ ਤਾਂ ਕਰਦੀ ਹੈ।
ਮੱਝ ਇਹ ਵੀ ਬਾਹਲੀ ਡਬਲ ਆ ਯਾਰ ਬਾਈ, ਰਵਾ ਚੰਗਾ ਬਾਈ ਲਵੇ ਸਾਰਾ।
ਵੀਹ ਕਿਲੋ ਦੁੱਧ ਦਿੱਤਾ ਮੈਂ ਵੀਰੇ।
ਰੇਲ ਦੇ ਡੱਬਿਆਂ ਜਿਹੀ ਆਈਡੀਆਂ ਬੰਨ ਰੱਖੀਆਂ ਨੇ ਮੱਝਾਂ ਸਾਰੀਆਂ ਬਾਈ ਨੇ। ਬਸ ਕਮਾ ਲਓ, ਕਮਾ ਲਓ ਜੀ। ਲੈ ਨਗੀਨਾ ਹੀ ਆ ਦੋਸਤੋ ਇਹ ਵੀ ਤੋਕੜ ਗੱਬਣ ਦੇ ਵਿੱਚ, ਨਾਲੇ ਤੁਹਾਨੂੰ ਰੇਟ ਜੈਨੂਅਨ ਮਿਲ ਜੂਗਾ। ਜਿਹੜੇ ਵੀਹ ਕਿਲੋ ਵਾਲੀ ਮੱਝ ਤੇ ਤਾਜੀ ਤੇ ਪੈਸੇ ਨਹੀਂ ਲਾ ਸਕਦੇ, ਸ਼ਾਮ ਕਰਕੇ ਦੁੱਧ ਚੰਗਾ ਪਾ ਦੂਗੀ ਮੈਂ। ਕੱਦ ਕੱਦ ਵਿੱਡ ਬਾਹਲਾ ਮੈਂ ਇਸਦਾ ਤੇ ਲੇਵਾ ਲੂਵਾ ਵੀ ਥਣ ਥਣੋਟ ਵੀ ਚੰਗਾ ਲੱਗਿਆ। ਬਾਈ, ਆਪਣੇ ਕੋਲ ਹੀ ਦੀ ਮੱਝ ਇਹ ਤਾਜੀ ਕਿੰਨਾ ਕੁ ਦੁੱਧ ਪਾ ਦਿੰਦੀ ਆ ਬਾਈ?
ਹਾਂਜੀ ਹਾਂਜੀ, ਆਪਣੇ ਕੋਲ ਬਾਈ ਵੀਹ ਕਿਲੋ ਦੁੱਧ ਚੋਇਆ ਮੈਂ ਤੁਹਾਨੂੰ।
ਵੀਹ ਕਿਲੋ, ਹੁਣ ਨੌ ਦਸ ਤਿਆਰੀ ਦਾ।
ਹਾਂਜੀ ਹਾਂਜੀ ਹਾਂਜੀ। ਹੁਣ ਥੋੜੀ ਲੇਟ ਹੋਈ ਆ ਗੱਬਣ ਜੀ ਇਹ।
ਇਹਦਾ ਰੇਟ ਕੀ ਰਹੂਗਾ ਜੀ? ਅੱਛਾ, ਗੱਬਣ ਲੇਟ ਹੋਈ ਆ। ਬੱਚਾ ਤਾਂ ਨਹੀਂ ਹੈਗਾ ਬਾਈ ਇਹਦੇ ਨਾਲ?
ਨਹੀਂ, ਬੱਚਾ ਹੈ ਪਹਾੜੇ ਤੋਂ ਮਗਰ ਜੀ।
ਟੀਕਾ ਟੱਪਾ ਤਾਂ ਨਹੀਂ ਮਗਰੀ?
ਨਾ ਜੀ ਨਾ, ਉਵੇਂ ਪਹਾੜੇ ਤੋਂ।
ਪਹਾੜੇ ਦੇ ਠੰਡੀ ਸੀਲ ਮਿਲਦੀ ਆ।
ਹਾਂਜੀ ਹਾਂਜੀ।
ਰੇਟ ਬਾਈ ਇਹਦਾ ਫਿਕਸ ਰੇਟ ਪਚੱਤਰ ਦੀ।
ਰੇਟ ਇਹ ਪਝੱਤਰ ਹਜ਼ਾਰ ਦੀ ਦੇਵਾਂਗੇ।
ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਸਤਾਨਵੇਂ ਅੱਠ ਪੰਦਰਾਂ ਬਿਆਲੀ ਅੱਠ ਸੌ ਸੱਠ, ਸਤਾਨਵੇਂ ਅੱਠ ਪੰਦਰਾਂ ਬਿਆਲੀ ਅੱਠ ਸੌ ਸੱਠ ਆ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਬਾਈ। ਠੀਕ ਹੈ ਜੀ। ਬਾਕੀ ਦੋਸਤੋ, ਇਹਨਾਂ ਤਿੰਨੇ ਝੋਟੀਆਂ ਚੋਂ ਤੁਹਾਨੂੰ ਜਿਹੜੀ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਫੋਨ ਨੰਬਰ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।
ਗੁਰਵੀਰ।
ਸੇਵ ਕਰ ਲੈ।